ਛੱਬੀ ਜੁਲਾਈ ਤੋਂ ਸ਼ੁਰੂ ਹੋਏ ਪੈਰਿਸ ਓਲੰਪਿਕਸ ਦੋ ਹਜ਼ਾਰ ਚੌਵੀ ਵਿੱਚ ਭਾਰਤੀ ਖਿਡਾਰੀਆਂ ਦਾ ਜੋਸ਼ ਅਤੇ ਜਨੂੰਨ ਦੇਖਣਯੋਗ ਹੈ। ਭਾਰਤ ਦੇ ਇੱਕ ਸੌ ਸਤਾਰਾਂ ਖਿਡਾਰੀ ਤਗਮੇ ਜਿੱਤਣ ਦੀ ਉਮੀਦ ਦੇ ਨਾਲ ਫਰਾਂਸ ਦੀ ਰਾਜਧਾਨੀ ਵਿੱਚ ਹਿੱਸਾ ਲੈਣ ਲਈ ਪਹੁੰਚੇ ਹਨ, ਜਿਨ੍ਹਾਂ 'ਚੋਂ ਸੰਤਾਲੀ ਔਰਤਾਂ ਤੇ ਸੱਤਰ ਪੁਰਸ਼ ਸ਼ਾਮਿਲ ਹਨ। ਇਸ ਮਹਾਕੁੰਭ ਦੇ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਖਿਡਾਰੀ ਜਿਹੜੇ ਹੈਗੇ ਉਹ ਹਿੱਸਾ ਲੈਣ ਲਈ ਪਹੁੰਚੇ ਹਨ। ਪਰ ਜੇ ਗੱਲ ਕਰੀਏ ਹਰਿਆਣਾ ਦੀ, ਤਾਂ ਹਰਿਆਣਾ ਦੇ ਵਿੱਚ ਸਭ ਤੋਂ ਵੱਧ ਪੱਚੀ ਐਥਲੀਟ ਆਪਣੀ ਮਿਹਨਤ ਅਤੇ ਸੰਘਰਸ਼ ਦੀ ਕਹਾਣੀ ਲਿਖਣ ਜਾ ਰਹੇ ਹਨ। ਇਸ ਸੂਬੇ ਨੇ ਇੱਕ ਵਾਰ ਫੇਰ ਇਹ ਸਾਬਿਤ ਕਰ ਦਿੱਤਾ ਕਿ ਖੇਡਾਂ ਦੇ ਖੇਤਰ ਦੇ ਵਿੱਚ ਇਸ ਦਾ ਦਬਦਬਾ ਬੇਮਿਸਾਲ ਹੈ। ਕੁਸ਼ਤੀ ਤੋਂ ਲੈ ਕੇ ਮੁੱਕੇਬਾਜ਼ੀ ਤੱਕ ਹਰ ਖੇਤਰ ਦੇ ਵਿੱਚ ਹਰਿਆਣਾ ਦੇ ਖਿਡਾਰੀ ਆਪਣੀ ਇੱਕ ਅਲੱਗ ਛਾਪ ਛੱਡਣ ਲਈ ਜਾਣੇ ਜਾਂਦੇ ਹਨ। ਇੱਥੋਂ ਦੀ ਮਿੱਟੀ ਵਿੱਚ ਜੋ ਜਜ਼ਬਾ ਹੈ ਤੇ ਜੋਸ਼ ਮੌਜੂਦ ਹੈ, ਉਹ ਇੱਥੋਂ ਦੇ ਖਿਡਾਰੀਆਂ ਦੇ ਪ੍ਰਦਰਸ਼ਨ ਦੇ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ। ਜੇ ਗੱਲ ਕਰੀਏ ਪੰਜਾਬ ਦੀ, ਤਾਂ ਪੰਜਾਬ ਦੇ ਖਿਡਾਰੀ ਵੀ ਕਿਸੇ ਤੋਂ ਘੱਟ ਨਹੀਂ ਹਨ। ਪੰਜਾਬ ਦੇ ਅਠਾਰਾਂ ਸਿਤਾਰਿਆਂ ਨੇ ਓਲੰਪਿਕਸ ਦੇ ਵਿੱਚ ਹਿੱਸਾ ਲਿਆ। ਦੇਸ਼ ਦਾ ਨਾਂ ਰੋਸ਼ਨ ਕਰਨ ਲਈ ਇਹ ਖਿਡਾਰੀ ਬਿਲਕੁਲ ਤਿਆਰ ਹਨ। ਹਾਕੀ ਤੋਂ ਲੈ ਕੇ ਐਥਲੀਟ ਐਥਲੈਟਿਕਸ ਓਲੰਪਿਕਸ ਤੱਕ ਹਰ ਖੇਡ ਦੇ ਵਿੱਚ ਪੰਜਾਬ ਦੇ ਖਿਡਾਰੀ ਆਪਣੀ ਪਛਾਣ ਬਣਾਉਣ ਲਈ ਬਿਲਕੁਲ ਤਿਆਰ ਹਨ। ਉੱਥੇ ਹੀ ਤਾਮਿਲਨਾਡੂ ਦੇ ਬਾਰਾਂ ਐਥਲੀਟ ਪੈਰਿਸ ਦੇ ਵਿੱਚ ਭਾਰਤ ਦੀ ਨੁਮਾਇੰਦਗੀ ਕਰਦੇ ਨਜ਼ਰ ਆਉਣਗੇ। ਤਾਂ ਆਓ ਜਾਣਦੇ ਹਾਂ ਕਿ ਕਿਹੜੇ-ਕਿਹੜੇ ਸੂਬੇ ਦੇ ਕਿੰਨੇ-ਕਿੰਨੇ ਸਿਤਾਰੇ, ਕਿੰਨੇ-ਕਿੰਨੇ ਐਥਲੀਟਸ ਭਾਰਤ ਦਾ ਝੰਡਾ ਲਹਿਰਾਉਣ ਲਈ ਉੱਥੇ ਪਹੁੰਚੇ ਹਨ। ਜੇ ਗੱਲ ਕਰੀਏ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਦੀ, ਜਿੱਥੇ ਭਾਰਤ ਦੇ ਕਈ ਰਾਜਾਂ ਦੇ ਐਥਲੀਟ ਆਪਣੀ ਪਛਾਣ ਬਣਾਉਣ ਲਈ ਤਿਆਰ ਹਨ, ਉੱਥੇ ਹੀ ਕੁਝ ਰਾਜ ਅਜਿਹੇ ਵੀ ਹਨ ਜਿਨ੍ਹਾਂ 'ਚੋਂ ਕਿਸੇ ਵੀ ਖਿਡਾਰੀ ਨੇ ਹਿੱਸਾ ਨਹੀਂ ਲਿਆ। ਇਸ ਓਲੰਪਿਕਸ ਦੀ ਜੇ ਗੱਲ ਕਰੀਏ ਤਾਂ ਓਲੰਪਿਕਸ ਦੇ ਵਿੱਚ ਅਰੁਣਾਚਲ ਪ੍ਰਦੇਸ਼, ਛੱਤੀਸਗੜ੍ਹ, ਹਿਮਾਚਲ ਪ੍ਰਦੇਸ਼, ਮੇਘਾਲਿਆ, ਮਿਜ਼ੋਰਮ, ਨਾਗਾਲੈਂਡ ਅਤੇ ਤ੍ਰਿਪੁਰਾ ਦਾ ਕੋਈ ਵੀ ਖਿਡਾਰੀ ਹਿੱਸਾ ਲੈਣ ਲਈ ਨਹੀਂ ਪਹੁੰਚਿਆ। ਇਸ ਦੇ ਨਾਲ ਹੀ ਪੁਡੂਚੇਰੀ, ਜੰਮੂ ਕਸ਼ਮੀਰ, ਅੰਡਮਾਨ ਨਿਕੋਬਾਰ, ਦਾਦਰਾ ਅਤੇ ਨਗਰ ਹਵੇਲੀ ਅਤੇ ਦਮਨ ਅਤੇ ਦੀਵ, ਲਦਾਖ ਅਤੇ ਲਕਸ਼ਦਵੀਪ ਵਰਗੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ 'ਚੋਂ ਕੋਈ ਵੀ ਪ੍ਰਤੀਨਿਧੀ, ਕੋਈ ਵੀ ਕੈਂਡੀਡੇਟ ਖਿਡਾਰੀ ਉੱਥੇ ਨਹੀਂ ਪਹੁੰਚਿਆ। ਉੱਥੇ ਚੰਡੀਗੜ੍ਹ ਤੋਂ ਦੋ, ਸਿੱਕਿਮ ਤੋਂ ਇੱਕ ਤੇ ਹਰਿਆਣਾ ਤੋਂ ਪੱਚੀ ਖਿਡਾਰੀ, ਗੋਆ ਤੋਂ ਇੱਕ ਖਿਡਾਰੀ ਤੇ ਮਣੀਪੁਰ ਤੋਂ ਦੋ ਖਿਡਾਰੀ, ਪੰਜਾਬ ਤੋਂ ਅਠਾਰਾਂ ਖਿਡਾਰੀ ਤੇ ਉੱਤਰਾਖੰਡ ਤੋਂ ਚਾਰ, ਕੇਰਲ ਤੋਂ ਸੱਤ ਤੇ ਤਮਿਲਨਾਡੂ ਤੋਂ ਬਾਰਾਂ ਖਿਡਾਰੀ ਹਿੱਸਾ ਲੈਣ ਲਈ ਪਹੁੰਚੇ। ਤੇਲੰਗਾਨਾ ਤੋਂ ਚਾਰ, ਕਰਨਾਟਕਾ ਤੋਂ ਸੱਤ ਤੇ ਨਵੀਂ ਦਿੱਲੀ ਤੋਂ ਦੋ ਖਿਡਾਰੀ, ਆਂਧਰਾ ਪ੍ਰਦੇਸ਼ ਤੋਂ ਚਾਰ ਖਿਡਾਰੀ। ਉੱਥੇ ਹੀ ਜੇ ਝਾਰਖੰਡ ਦੀ ਗੱਲ ਕਰੀਏ ਤਾਂ ਦੋ ਖਿਡਾਰੀ, ਮਹਾਰਾਸ਼ਟਰ ਤੋਂ ਛੇ ਖਿਡਾਰੀ, ਉੜੀਸਾ ਤੋਂ ਵੀ ਦੋ ਖਿਡਾਰੀ ਤੇ ਮੱਧ ਪ੍ਰਦੇਸ਼ ਤੋਂ ਵੀ ਤਿੰਨ ਖਿਡਾਰੀ। ਪੱਛਮ ਬੰਗਾਲ ਦੀ ਜੇ ਗੱਲ ਕਰੀਏ ਤਾਂ ਪੱਛਮ ਬੰਗਾਲ ਤੋਂ ਤਿੰਨ ਖਿਡਾਰੀ ਹਿੱਸਾ ਲੈਣ ਲਈ ਪਹੁੰਚੇ ਹਨ। ਅਸਮ ਤੋਂ ਇੱਕ ਖਿਡਾਰੀ, ਗੁਜਰਾਤ ਤੋਂ ਦੋ ਖਿਡਾਰੀ ਤੇ ਉੱਤਰ ਪ੍ਰਦੇਸ਼ ਤੋਂ ਛੇ ਖਿਡਾਰੀ, ਰਾਜਸਥਾਨ ਤੋਂ ਵੀ ਦੋ ਖਿਡਾਰੀ ਤੇ ਬਿਹਾਰ ਤੋਂ ਸਿਰਫ ਇੱਕ ਖਿਡਾਰੀ ਹਿੱਸਾ ਲੈਣ ਲਈ ਪਹੁੰਚੇ ਹਨ। ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਪੈਰਿਸ ਓਲੰਪਿਕ ਦੋ ਹਜ਼ਾਰ ਚੌਵੀ ਵਿੱਚ ਬ੍ਰੌਂਜ਼ ਮੈਡਲ ਜਿੱਤ ਕੇ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੀ ਸਟਾਰ ਨਿਸ਼ਾਨਬਾਜ਼ ਮਨੂ ਭਾਕਰ ਨੂੰ ਫੋਨ ਕੀਤਾ ਤੇ ਦਿਲੋਂ ਵਧਾਈ ਦਿੱਤੀ। ਇਸ ਮੈਡਲ ਦੇ ਨਾਲ ਪੈਰਿਸ ਪੈਰਿਸ ਓਲੰਪਿਕ ਦੇ ਵਿੱਚ ਭਾਰਤ ਦਾ ਖਾਤਾ ਖੁੱਲ੍ਹ ਗਿਆ ਤੇ ਬਹੁਤ ਘੱਟ ਫਰਕ ਦੇ ਨਾਲ ਉਹ ਚਾਂਦੀ ਦਾ ਤਗਮਾ ਜਿੱਤਣ ਤੋਂ ਖੁੰਝ ਗਈ। ਝੱਜਰ ਦੀ ਮਨੂ ਭਾਕਰ ਹੁਣ ਨਿਸ਼ਾਨੇਬਾਜ਼ੀ 'ਚ ਤਗਮਾ ਜਿੱਤਣ ਵਾਲੀ ਭਾਰਤ ਦੀ ਪਹਿਲੀ ਮਹਿਲਾ ਬਣ ਗਈ ਹੈ। ਭਾਕਰ ਨੇ ਭਾਰਤ ਦਾ ਤੇਰਾਂ ਸਾਲਾਂ ਦਾ ਇੰਤਜ਼ਾਰ ਖਤਮ ਕਰ ਦਿੱਤਾ ਤੇ ਬ੍ਰੌਂਜ਼ ਮੈਡਲ ਨਾਲ ਪੋਡੀਅਮ ਦੇ ਵਿੱਚ ਪਹੁੰਚਣ ਵਾਲੀ ਦੇਸ਼ ਦੀ ਪਹਿਲੀ ਮਹਿਲਾ ਨਿਸ਼ਾਨੇਬਾਜ਼ ਬਣ ਗਈ ਹੈ। pm modi ਨੇ ਮਨੂ ਨੂੰ ਫੋਨ ਕਰਕੇ ਵਧਾਈ ਦਿੱਤੀ ਹੈ। ਮਨੂ ਭਾਕਰ ਦਾ ਇਹ ਦੂਜਾ ਓਲੰਪਿਕ ਸੀ ਤੇ ਉਹਨਾਂ ਨੇ ਆਖਰੀ ਟੋਕੀਓ ਓਲੰਪਿਕ ਦੋ ਹਜ਼ਾਰ ਵੀਹ ਦੇ ਵਿੱਚ ਆਪਣੀ ਸ਼ੁਰੂਆਤ ਕੀਤੀ ਸੀ, ਪਰ ਦਸ metre air pistol qualification round ਦੌਰਾਨ ਉਸ ਦੀ ਪਿਸਟਲ ਟੁੱਟ ਗਈ ਸੀ। ਇਸ ਕਾਰਨ ਉਹ ਪਿਛਲੀ ਵਾਰ ਤਗਮਾ ਨਹੀਂ ਜਿੱਤ ਸਕੀ ਸੀ, ਪਰ ਇਸ ਵਾਰ ਮਨੂ ਨੇ ਆਪਣੀ ਪੂਰੀ ਤਾਕਤ ਦਿਖਾਉਂਦੇ ਹੋਏ ਕਿਸਮਤ ਨੂੰ ਮਾਤ ਦਿੰਦੇ ਹੋਏ ਤਗਮੇ ਨੂੰ ਨਿਸ਼ਾਨਾ ਬਣਾਇਆ।